ਪੰਜ ਅੰਮ੍ਰਿਤ ਛਕਾ ਦਿੱਤਾ। ਫਿਰ ਕਲਗੀਧਰ ਪਾਤਸ਼ਾਹ ਨੇ ਆਪ ਪੱਲਾ ਗਲ 'ਚ ਪਾ ਕੇ ਹੱਥ ਜੋੜ ਕੇ ਆਖਿਆ, ਖਾਲਸਾ ਜੀ, ਮੇਰੇ ਤੇ ਕਿਰਪਾ ਕਰੋ, ਹੁਣ ਮੈਨੂੰ ਵੀ ਅੰਮ੍ਰਿਤ ਛਕਾਓ, ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਓ। ਸੋ ਪੰਜ ਪਿਆਰਿਆਂ ਦੇ ਮੁਖੀ ਪਿਆਰੇ ਭਾਈ ਦਇਆ ਸਿੰਘ ਕਹਿੰਦੇ, ਮਹਾਰਾਜ, ਅਸੀਂ ਆਪਣਾ ਸੀਸ ਭੇਟਾ ਦਿੱਤਾ ਹੈ, ਫੇਰ ਅੰਮ੍ਰਿਤ ਪ੍ਰਾਪਤ ਹੋਇਆ ਹੈ, ਤੇ ਤੁਸੀਂ ਅੰਮ੍ਰਿਤ ਮੰਗਦੇ ਹੋ, ਭੇਟਾ ਕੀ ਦਿਓਗੇ? ਕਲਗੀਧਰ ਪਾਤਸ਼ਾਹ ਕਹਿੰਦੇ, ਮੇਰਾ ਸਿਰ ਵੀ ਹਾਜ਼ਰ ਹੈ, ਸੀਸ ਲੈ ਲਓ ਤੇ ਅੰਮ੍ਰਿਤ ਬਖਸ਼ ਦਿਓ। ਪਿਆਰੇ ਭਾਈ ਦਇਆ ਸਿੰਘ ਜੀ ਕਹਿੰਦੇ, ਮਹਾਰਾਜ, ਤੁਸੀਂ ਸਾਡੇ ਗੁਰਦੇਵ ਹੋ, ਸਿੱਖ ਵੀ ਇੱਕ ਸਿਰ ਦਵੇ ਤੇ ਗੁਰੂ ਵੀ ਇੱਕ ਸਿਰ ਦਵੇ। ਸੱਚੇ ਪਾਤਸ਼ਾਹ ਕਹਿੰਦੇ, ਫਿਰ ਮੈਨੂੰ ਅੰਮ੍ਰਿਤ ਬਖਸ਼ ਦਿਓ। ਇਸ ਅੰਮ੍ਰਿਤ ਦੇ ਬਦਲੇ ਮੈਂ ਆਪਣਾ ਸਾਰਾ ਸਰਬੰਸ ਕੁਰਬਾਨ ਕਰ ਦਿਆਂਗਾ, ਸਾਰਾ ਕੁਝ ਵਾਰ ਦਿਆਂਗਾ। ਫਿਰ ਉਸੇ ਤਰ੍ਹਾਂ ਪੰਜ ਚੁਲੇ ਛਕਾਏ, ਪੰਜ ਨੇਤਰਾਂ 'ਚ ਪਾਏ ਤੇ ਪੰਜ ਕੇਸਾਂ 'ਚ ਪਾਏ। ਉਸੇ ਤਰ੍ਹਾਂ ਹੀ ਬੁਲਾਇਆ ਪਿਆਰੇ ਭਾਈ ਦਇਆ ਸਿੰਘ, ਚੁਲਾ ਬਖਸ਼ ਕੇ ਕਲਗੀਧਰ ਪਾਤਸ਼ਾਹ ਨੂੰ ਕਹਿੰਦੇ ਨੇ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੀ ਵਾਹਿਗੁਰੂ ਦੇ ਖਾਲਸੇ ਹੋ ਤੇ ਵਾਹਿਗੁਰੂ ਦੀ ਫਤਿਹ ਹੈ। ਸਾਧ ਸੰਗਤ ਜੀ, ਦੁਨੀਆ ਦੇ ਵਿੱਚ ਇੱਕ ਨਵਾਂ ਨਿਆਰਾਪਨ ਸੀ। ਗੁਰੂ ਬਣ ਕੇ ਅੰਮ੍ਰਿਤ ਛਕਾਇਆ ਤੇ ਸੇਵਕ ਬਣ ਕੇ ਅੰਮ੍ਰਿਤ ਛਕਿਆ। ਦੁਨੀਆ ਵਿੱਚ ਮਰਦ ਬੜੇ ਹੋਏ ਨੇ, ਪਰ ਕਲਗੀਧਰ ਪਾਤਸ਼ਾਹ ਮਹਾਰਾਜ ਵਰਗਾ ਮਰਦ ਨਹੀਂ ਹੋਇਆ। ਵਹਿ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।